ਬਜੀ ਕੀ ਨੋ ਤੁਹਾਡਾ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ ਮਨਪ੍ਰੀਤ ਜੀ ਕੀ ਹਾਸਾ ਹੈ ਰਾਤ ਦੇ ਗੋਲੀਆਂ ਚੱਲੀਆਂ ਤੁਹਾਡੇ ਘਰ ਦੇ ਵਿੱਚ ਇੱਕ ਜੀਵ ਦੀ ਮੌਤ ਤੁਹਾਡਾ ਛੋਟਾ ਬ੍ਰਦਰ ਸੀਗਾ ਹਾਂ ਜੀ ਮੇਰਾ ਛੋਟਾ ਬ੍ਰਦਰ ਦੀ ਡੈਥ ਵੀ ਹੋ ਗਈ ਤੁਹਾਡੇ ਮਦਰ ਵੀ ਘਾਲੇ ਕੀ ਪੂਰਾ ਮਾਮਲਾ ਸੀ ਮਾਮਲਾ ਕੁਛ ਨਹੀਂ ਜੀ ਛੋਟਾ ਜਿਹਾ ਮਾਮਲਾ ਸੀਗਾ ਤੇ ਜਿਵੇਂ ਕਿ ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਜਾਂ ਦੁੱਧ ਲੈਣ ਜਾ ਰਹੇ ਸੀਗੇ ਤੇ ਉਸ ਵਿੱਚ ਛੋਟੇ ਭਾਈ ਨੇ ਥੋੜੀ ਜਿਹੀ ਗੱਡੀ ਰੈਸ਼ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ ਤਾਂ ਕਰਕੇ ਉਹਨਾਂ ਨੇ ਥੋੜੇ ਜਿਹਾ ਆਪਣੇ ਥੋੜੇ ਜਾਨਾਂ ਦੇ ਪੈਗ ਲੱਗੇ ਸੀ ਤੇ ਉਹਨਾਂ ਨੇ ਉਸ ਗੱਲ ਨੂੰ ਥੋੜਾ ਦਿਲ ਤੇ ਲਿਆ ਤੇ ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਵੀ ਜਿਹਦੀ ਗੱਡੀ ਆ ਉਹਨੂੰ ਖੜਾਇਆ ਵੀ ਨਹੀਂ ਮੈਨੂੰ ਬੁਰਾ ਕੋਈ ਨਹੀਂ ਵੀ ਮੈਂ ਗੱਡੀ ਤੋੜ ਸਕਦਾ ਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ ਉਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ ਉਧਰੋਂ ਵੀ ਤੇ ਮੈਂ ਵਿਚ ਪੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ ਇੱਕ ਨੂੰ ਉੱਪਰ ਛੱਡਿਆ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ ਪਰ ਡੈਡੀ ਦੇ ਦਿਮਾਗ ਵਿੱਚ ਕੀ ਆਇਆ ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨਤੇ ਸ਼ੀਸ਼ੇ ਭੰਨਣ ਦੀ ਆਵਾਜ਼ ਸੁਣ ਕੇ ਤੇ ਫਿਰ ਛੋਟਾ ਭਾਈ ਵੀ ਆਇਆ ਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਉਹ ਸ਼ੀਸ਼ਾ ਭੰਨਤਾ ਤੇ ਇਸ ਇਹ ਤੋਂ ਬਾਅਦ ਉਹਨਾਂ 'ਚ ਲੜਾਈ ਸ਼ੁਰੂ ਹੋਈ ਜਾਦਾ ਉਹਦੇ ਵਿੱਚ ਵੀ ਅਸੀਂ ਛੜਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਤੇ ਪਰ ਸ਼ੀਸ਼ੇ ਭੰਨਣੇ ਹੁਣ ਭੰਨਿਆ ਜਾਣ ਕਰਕੇ ਕਿਸੇ ਉਹਦੇ ਦੂਸਰੇ ਦੀ ਗੱਡੀ ਸੀਗੀ ਮੇਰੇ ਪਿਰੇ ਦੀ ਤੇ ਉਹ ਥੋੜੇ ਜਿਹਾ ਗੁੱਸੇ 'ਚ ਸੀਗਾ ਤੇ ਉਹ ਕਹਿੰਦਾ ਸੀਗਾ ਵੀ ਮੈਂ ਕੋਟ ਦੂੰਗਾ ਮਾਰ ਦੂੰਗਾ ਪਰ ਉਹਨੇ ਵੀ ਹਥਿਆਰ ਚੱਕਿਆ ਪਰ ਮੈਨੂੰ ਇਹਨਾਂ ਨਹੀਂ ਸੀ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ ਕਿਉਂਕਿ ਅੱਗੇ ਕਦੇ ਇਦਾਂ ਨਹੀਂ ਹੋਇਆ ਅੱਗੇ ਵੀ ਗਾਲੀ ਗਲੋਚ ਹੁੰਦੀ ਆ ਅੱਗੇ ਵੀ ਲੜਾਈ ਹੁੰਦੀ ਆ ਪਰ ਹਮੇਸ਼ਾ ਲੜਾਈ ਬੰਦ ਹੋ ਜਾਂਦੀ ਆ ਗਾਲੀ ਗਲੋਚ ਤੋਂ ਬਾਅਦ ਇਸ ਵਾਰ ਕੁਝ ਨਹੀਂ ਸੀ ਪਤਾ ਡੈਡੀ ਦੇ ਡੱਬ 'ਚ ਸੀਗਾ ਤੇ ਹੱਥ ਚੁੰਦਾ ਤਾਂ ਫੜਿਆ ਜਾਂਦਾ ਅਸੀਂ ਫੜ ਲੈਂਦੇ ਮੂਰੀ ਪਰ ਨਹੀਂ ਡੱਬ 'ਚ ਸੀਗਾ ਨਹੀਂ ਪਤਾ ਲੱਗਿਆ ਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ ਤੇ ਮੈਂ ਭੱਜ ਕੇ ਜਾ ਕੇ ਛਡਾਉਣ ਦੀ ਵੀ ਕੋਸ਼ਿਸ਼ ਕੀਤੀ ਜਾਨੂ ਡੈਡੀ ਨੇ ਫਾਇਰ ਕਰ ਦਿੱਤੀ ਜਿਸ ਦਾ ਗੱਲ ਕਰਦੇ ਆ ਤੁਹਾਡੇ ਬ੍ਰਦਰ ਦੇ ਕਿੰਨੀਆਂ ਗੋਲੀਆਂ ਲੱਗੀਆਂ ਜੀ ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ 3 ਗੋਲੀਆਂ ਲੱਗੀਆਂ ਨੇ ਤੇ ਉਹਨਾਂ ਦੇ ਦਿਲ ਦਿਲ ਦੇ ਕੋਲ ਇੱਕ ਗੋਲੀ ਲੱਗੀ ਆ ਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮਜ਼ਾਬ ਇੱਕ ਇੱਕ ਅੱਧੀ ਗੋਲੀ ਲੱਗੀ ਆ ਮੋਢੇ 'ਚ ਲੱਗੀ ਆ ਤੇ ਮਤਲਬ ਹੁਣ ਤੁਹਾਡੇ ਮਦਰ ਸੇਫ ਨੇ ਜੀ ਹਾਂਜੀ ਮਦਰ ਡਾਕਟਰਾਂ ਨੇ ਕਿਹਾ ਵੀ ਉਹ ਪਤਰੇ 'ਚੋਂ ਬਾਹਰ ਨੇ ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ ਹਾਂਜੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਪੂਰੀ ਜਾਂਚ ਪੜਤਾਲ ਕੀਤੀ ਆ ਸਾਰੇ ਬਿਆਨ ਲਏ ਨੇ ਤੇ ਕੀ ਪੁਲਿਸ ਨੇ ਤੁਹਾਡੇ ਪਿਤਾ ਜੀ ਨੂੰ ਕਾਬੂ ਕੀਤਾ ਜੀ ਨਹੀਂ ਹਜੇ ਪਿਤਾ ਜੀ ਫਰਾਰ ਨੇ ਉਹਨਾਂ ਨੂੰ ਹਜੇ ਪੁਲਿਸ ਲੱਭ ਰਹੀ ਆ ਪੁਲਿਸ ਕਹਿਣ ਦੇ ਮੁਤਾਬਿਕ ਛੇਤੀ ਹੀ ਫੜੇ ਜਾਣਗੇ ਜਿਸ ਤਰ੍ਹਾਂ ਤੁਸੀਂ ਹੁਣ ਦੱਸਿਆ ਕਿ ਤੁਹਾਨੂੰ ਨਹੀਂ ਪਤਾ ਸੀਗਾ ਕਿ ਤੁਹਾਡੇ ਪਿਤਾ ਜੀ ਵੱਲੋਂ ਗੋਲੀ ਚਲਾਈ ਜਾ ਰਹੀ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਗੋਲੀ ਚੱਲਣ ਦਾ ਜਦੋਂ ਉੱਪਰ ਚੜ ਰਹੇ ਸੀ ਤੇ ਮੈਂ ਉਹਨਾਂ ਨੂੰ ਪਿੱਛੇ ਹਾਰ ਮਾਰ ਰਿਹਾ ਸੀ ਉਹਨਾਂ ਨੂੰ ਬਾਰ-ਬਾਰ ਰੋਕ ਰਿਆ ਸੀ ਵੀ ਨਾ ਜਾਓ ਉੱਤੇ ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਉਹਨਾਂ ਨੇ ਡੱਬੋਂ ਚੋਂ ਪਿਸਟਾਲ ਕੱਢਿਆ ਤੇ ਫਿਰ ਮੈਂ ਭੱਜ ਕੇ ਹੋਰ ਉੱਤੇ ਗਿਆ ਤੇ ਜਾਨੋਂ ਉਹਨਾਂ ਨੇ ਗੋਲੀਆਂ ਚਲਾਤੀਆਂ ਸੀ ਡੀਐਸਪੀ ਸਾਹਿਬ ਇੱਕ ਦਰਾਹੇ ਦੇ ਗੇਂਡ ਦੇ ਪਿੰਡ ਬਵਾਨੀ ਘਟਨਾ ਹੋਈ ਸੀ ਜੀ ਗੋਲੀਆਂ ਚੱਲਣ ਦੀ ਕੀ ਮਾਮਲਾ ਸੀ ਕਿੱਦਾਂ ਤੇ ਕੱਲ ਸਾਨੂੰ ਰਾਤ ਵੇਲੇ ਇਤਲਾ ਮਿਲੀ ਸੀ ਕਿ ਇੱਕ ਜਿਹੜਾ ਬਲਜਿੰਦਰ ਸਿੰਘ ਹੈ ਫੌਜੀ ਰਿਟਾਇਰਡ ਹੈ ਸਾਹਿਬ ਦਾ ਸਰਉੰਮਲਕੀ ਸਿੰਘ ਮਾਸਟਰ ਨੇ ਰਿਟਾਇਰਡ ਹੈ ਦੇ ਫਾਦਰ ਇਨੇ ਲੜਾਈ ਝਗੜਾ ਕਰਕੇ ਆਪਣੇ بیٹے ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲਿਆ ਮਾਰਤੀਆਂ ਤੇ ਜਦੋਂ ਉਹਨਾਂ ਨੂੰ ਵਾਜਬਾ ਨਰਸ ਤੇ ਹਸਪੀਟਲ ਲੈ ਕੇ ਗਏ ਦਰਾਹੇ ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਡਿਚ ਜਿੱਥੇ ਇਹਦੇ بیٹے ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੀ ਜੇਰੇ ਇਲਾਜ ਹੈ ਮ੍ਰਿਤਕ ਦਾ ਕੀ ਨਾਮ ਸੀਗਾ ਜੀ ਕਿੰਨੇ ਉਮਰ ਹੈ ਜੀ ਮ੍ਰਿਤਕ ਦਾ ਜਗਮੀਰ ਸਿੰਘ ਉਹਦਾ ਨਾਮ ਹੈ ਜੀ ਤੇ 23 ਸਾਲ ਦੀ ਉਮਰ ਹੈ ਤੇ ਇਹਨਾਂ ਦੀ ਪਤਨੀ ਠੀਕ ਹੈ ਜੀ ਪਤਨੀ ਜੇਰੇ ਇਲਾਜ ਹੈ ਜੀ ਇਹ ਪਤਾ ਲੱਗਿਆ ਜੀ ਗੋਲੀਆਂ ਕਿਉਂ ਮਾਰੀਆਂ ਇਹਨੇ ਜੀ ਇਹ ਪਰਿਵਾਰ ਚ ਦੱਸਿਆ ਵੀ ਦਿੱਲੀ ਇਹਨਾਂ ਦਾ ਆਪਸ ਚ ਝਗੜਾ ਰਹਿੰਦਾ ਸੀਗਾ ਤੇ ਇਹ ਉਦੋਂ ਵੀ ਕੱਲ ਵੀ ਇਹ ਲੜਿਆ ਤੇ ਗੱਡੀਆਂ-ਗੁੱਡੀਆਂ ਦੇ ਸ਼ੀਸ਼ੇ-ਸ਼ੂ ਭੰਨੇ ਬੇਟੇ ਨਾਲ ਵੀ ਲੜਿਆ ਉਸ ਲੜਾਈ ਦੇ ਵਿੱਚ ਕਰੋਰ ਚ ਆ ਕੇ ਇਹਨੇ ਗੁਣੀ ਆਪਣੇ ਪਿਪਾਣ ਨਾਲ ਇਹਨਾਂ ਗੁਲੀਆਂ ਮਰੀ। ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز